ਅਫਸੋਸ ਨਾਲ ਕਹਿਣਾ ਪੈ ਰਿਹਾ, rajpura ਦੇ ਅੰਦਰ ਇਹ ਅੱਠਵੀਂ ਗਊ ਮਾਤਾ ਜਿਹੜੀ ਕਰੰਟ ਨਾਲ ਮਰੀ ਹੈ। ਤੇ ਗਊਆਂ ਦੀ ਅਸੀਂ ਪੁਲਿਸ ਕੰਪਲੇਂਟ ਕਰੀ, ਪੋਸਟਮਾਰਟਮ ਕਰਾਇਆ, ਪੋਸਟਮਾਰਟਮ ਦੀ ਰਿਪੋਰਟ ਵੀ ਆ ਚੁੱਕੀ ਹੈ। ਬਿਜਲੀ ਬੋਰਡ ਦੇ ਦਫ਼ਤਰ ਦੇ ਖਿਲਾਫ, ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਜਦੋਂ ਕਿ ਅਸੀਂ ਬਾਏ ਨੇਮ ਦਰਖਾਸਤ ਦਿੱਤੀ ਹੋਈ ਹੈ, ਕੋਈ ਕਾਰਵਾਈ ਨਹੀਂ ਅੱਜ ਤੱਕ ਹੋਈ। ਜੇ ਕਿਤੇ ਪਿਛਲੀ ਕਾਰਵਾਈ ਹੋਈ ਹੁੰਦੀ, ਅੱਜ ਇਹ ਗਊ ਨਾ ਫਿਰ ਤੜਫ ਤੜਫ ਕੇ ਕਰੰਟ ਨਾਲ ਮਰਦੇ। ਅਫਸੋਸ ਨਾਲ ਕਹਿਣਾ ਪੈ ਰਿਹਾ, rajpura ਦੇ ਅੰਦਰ ਇਹ ਅੱਠਵੀਂ ਗਊ ਮਾਤਾ ਜਿਹੜੀ ਕਰੰਟ ਨਾਲ ਮਰੀ ਆ। ਪਿਛਲੀ ਸੱਤ ਗਊਆਂ ਦੀ ਅਸੀਂ ਪੁਲਿਸ ਕੰਪਲੇਂਟ ਕਰੀ, ਪੋਸਟਮਾਰਟਮ ਕਰਾਇਆ, ਪੋਸਟਮਾਰਟਮ ਦੀ ਰਿਪੋਰਟ ਵੀ ਆ ਚੁੱਕੀ ਹੈ, ਕਰੰਟ ਸਾਬਤ ਕਰਿਆ ਪੋਸਟਮਾਰਟਮ ਨੇ। ਉਸ ਤੋਂ ਬਾਵਜੂਦ ਬਿਜਲੀ ਬੋਰਡ ਦੇ ਦਫ਼ਤਰ ਦੇ ਖਿਲਾਫ, ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਜਦੋਂ ਕਿ ਅਸੀਂ ਬਾਏ ਨੇਮ ਦਰਖਾਸਤ ਦਿੱਤੀ ਹੋਈ ਹੈ, ਕੋਈ ਕਾਰਵਾਈ ਨਹੀਂ ਅੱਜ ਤੱਕ ਹੋਈ। ਜਿਸ ਦਾ ਸਭ ਤੋਂ ਵੱਡਾ ਕਾਰਨ ਅੱਜ ਫੇਰ ਗਊ ਮਾਤਾ, ਜੇ ਕਿਤੇ ਪਿਛਲੀ ਕਾਰਵਾਈ ਹੋਈ ਹੁੰਦੀ, ਅੱਜ ਇਹ ਗਊ ਨਾ ਫੇਰ ਤੜਫ ਤੜਫ ਕੇ ਕਰੰਟ ਨਾਲ ਮਰਦੇ। ਦੂਸਰੀ ਜਿਹੜੀ ਮੈਂ rajpura ਦੇ ਲੀਡਰਾਂ ਨੂੰ ਵੀ ਲਾਹਨਤ ਦੇਣੀ ਚਾਹਾਂਗਾ, ਜਿੱਥੇ ਭਾਜਪਾ ਵੀ ਇੱਕ ਆਪਣੇ ਆਪ ਨੂੰ ਸਨਾਤਨੀ ਪਾਰਟੀ ਕਹਿੰਦੀ ਹੈ ਜਿਹੜੀ ਗਊ ਨਾਲ ਜੁੜੀ ਹੋਈ ਹੈ, ਕਿਸੇ ਵੀ ਪਾਰਟੀ ਦਾ ਪਿਛਲੇ ਸੱਤ ਗਊਆਂ ਦੇ ਮਰਨ ਤੇ ਕਿਸੇ ਨੇ ਵੀ ਅਫਸੋਸ ਜ਼ਾਹਿਰ ਨਹੀਂ ਕੀਤਾ, ਕਿਸੇ ਨੇ ਗਊ ਮਾਤਾ ਦੇ ਇਨਸਾਫ ਦੀ ਮੰਗ ਨਹੀਂ ਕੀਤੀ। ਅੱਜ ਅੱਠਵੀਂ ਗਊ ਮਾਤਾ ਮਰੀ ਹੈ, ਸਭ ਦੇ ਮੂੰਹ ਸਿੱਤੇ ਹੋਏ ਹੈ। ਮੈਨੂੰ ਲੱਗਦਾ ਇਹ ਜਿਹੜੇ ਲੀਡਰ ਹੈ ਉਦੋਂ ਰਾਜਨੀਤੀ ਕਰਨਗੇ ਜਦੋਂ ਸ਼ਹਿਰ ਦਾ ਕੋਈ ਬੱਚਾ ਮਾਰਿਆ ਗਿਆ, ਕੋਈ ਬਜ਼ੁਰਗ ਮਾਰਿਆ ਗਿਆ, ਕੋਈ ਨੌਜਵਾਨ ਮਾਰਿਆ ਗਿਆ।
ਹਾਂਜੀ ਹਾਂਜੀ ਹਾਂਜੀ।
ਜੀ ਕੀ ਕਾਰਨ ਸਮਝਦੇ ਹੋ? ਪਹਿਲਾਂ ਵੀ ਧਰਨਾ ਪ੍ਰਦਰਸ਼ਨ ਕੀਤਾ ਸੀ ਸਿੰਘ ਸਭਾ ਗੁਰਦੁਆਰੇ ਰੋਡ ਤੇ, ਉਦੋਂ ਵੀ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀਗਾ ਵੀ ਜਿਹੜਾ ਐਕਸ਼ਨ ਖਿਲਾਫ ਜਿਹੜਾ ਹੈ ਮਾਮਲਾ ਦਰਜ ਕੀਤਾ ਜਾਏਗਾ ਤੇ ਇਸ ਦੀ ਪੂਰੀ ਜਾਂਚ ਕੀਤੀ ਜਾਏਗੀ। ਕੀ ਕਾਰਨ ਸਮਝਦੇ ਹੋ ਕਾਰਵਾਈ ਨਹੀਂ?
ਜੇ ਮਾਮਲਾ ਦਰਜ ਕੀਤਾ ਹੁੰਦਾ, ਅੱਜ ਸਾਨੂੰ ਰੋਡ ਦੇ ਉੱਪਰ ਗਊ ਮਾਤਾ ਦੀ ਲਾਸ਼ ਨੂੰ ਲੈ ਕੇ ਨਹੀਂ ਬੈਠਣਾ ਪੈਂਦਾ। ਮੈਨੂੰ ਨਹੀਂ ਲੱਗਦਾ ਬਈ ਬਿਨਾਂ ਕੋਈ ਧਰਨੇ ਪ੍ਰਦਰਸ਼ਨ ਤੇ ਪ੍ਰਸ਼ਾਸਨ ਕੋਈ ਕੰਮ ਕਰਦਾ। ਇਹ ਸਿਰਫ ਚੇਤਾਵਨੀ ਹੈ ਮੇਰੀ, ਸਾਰੇ ਸ਼ਹਿਰ ਵੀ ਬੰਦ ਹੋਣਗੇ, ਪੂਰੇ ਪੰਜਾਬ 'ਚ ਐਜੀਟੇਸ਼ਨ ਹੋਊਗਾ ਜੇ ਅੱਜ ਇਨਸਾਫ ਨਾ ਦਿੱਤਾ ਗਿਆ ਗਊ ਮਾਤਾ ਨੂੰ। ਇਹੀ ਜਿਹੜੀ ਆਵਾਜ਼ ਹੈ ਗਊ ਮਾਤਾ ਦੀ ਪੂਰੇ ਪੰਜਾਬ ਤੱਕ ਜਾਊਗੀ।
ਕਿਸ ਦੀ ਨਲਾਇਕੀ ਸਮਝਦੇ ਹੋ ਉਸ ਦੇ ਵਿੱਚ ਤੁਸੀਂ?
ਪ੍ਰਸ਼ਾਸਨ ਦੀ ਨਲਾਇਕੀ ਹੈ, ਸਾਡੇ ਲੀਡਰਾਂ ਦੀ ਨਲਾਇਕੀ ਹੈ, ਜਿਸ ਨੇ ਕੋਈ ਆਵਾਜ਼ ਨਹੀਂ ਚੱਕੀ ਕਿਸੇ ਨੇ ਵੀ।
ਜੀ ਜੀ ਇਹ ਤੁਸੀਂ ਅ, ਟਾਹਲੀ ਵਾਲੇ ਚੌਂਕ ਬੈਠੇ ਹੋ, ਘਟਨਾ ਕਿੱਥੇ ਦੀ ਹੈ, ਕਿੱਥੇ ਗਊ
ਇਹ ਡਾਲ- ਡਾਲੀਮਾ ਬਿਹਾਰ ਦੇ ਅੰਦਰ ਇਹ ਘਟਨਾ ਹੈ।
ਤੇ ਹੁਣ ਕੀ ਅਗਰ ਮੰਗ ਪੂਰੀ ਨਹੀਂ ਹੁੰਦੀ ਤਾਂ ਅੱਗੇ ਦਾ ਕੀ ਰਹੇਗਾ ਤੁਹਾਡਾ?
ਬਸ ਅੱਜ ਅਸੀਂ ਕਾਰਵਾਈ ਕਰਵਾ ਕੇ ਉੱਠਾਂਗੇ।
ਹੁਣ ਕੀ ਮੰਗ ਹੈ ਤੁਹਾਡੀ ਹੁਣ?
ਮੈਂ ਮੈਂ ਬੈਠੇ ਹਾਂ, ਅਸੀਂ ਐਕਸੀਅਨ ਦੇ ਖਿਲਾਫ ਪਰਚਾ ਦਰਜ ਕਰਾਵਾਂਗੇ।
ਅਗਰ ਪਰਚਾ ਦਰਜ ਨਹੀਂ ਹੁੰਦਾ, ਪਹਿਲਾਂ ਵੀ ਆਸ਼ਵਾਸਨ ਦੇ ਕੇ ਤੁਹਾਨੂੰ ਹੈ ਧਰਨਾ ਖਤਮ ਕਰਾ ਦਿੱਤਾ ਗਿਆ ਸੀਗਾ।
ਨਹੀਂ, ਅੱਜ ਆਸ਼ਵਾਸਨ ਅੱਜ ਆਸ਼ਵਾਸਨ ਨਾਲ ਨਹੀਂ ਉੱਠਦੇ, ਅੱਜ ਮੈਂ ਬੈਠੇ ਹਾਂ।
ਠੀਕ ਹੈ, ਹੁਣ ਬਾਈ ਨੇ ਪਹਿਲਾਂ ਪਰਚਾ ਦਰਜ ਹੋਏਗਾ।
ਹਾਂ, ਪਰਚਾ ਦਰਜ ਹੋਏਗਾ ਤਾਂ ਉੱਠਾਂਗੇ, ਨਹੀਂ ਗਊ ਵੀ ਬੈਠੀ ਹੈ, ਅਸੀਂ ਵੀ ਬੈਠੇ ਹਾਂ।
ਹਾਂ ਸੀ ਜੀ, ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਬਿਜਲੀ ਪ੍ਰਸ਼ਾਸਨ ਤੇ, ਕੀ ਇਸ ਨਗਰ ਕੌਂਸਲ ਦੀ ਨਲਾਇਕੀ ਨਹੀਂ ਹੈ ਵੀ ਜੋ ਗਊਆਂ ਜਿਹੜੀਆਂ ਬੇਸਹਾਰਾ ਘੁੰਮ ਰਹੀਆਂ ਉਸ ਤੇ ਨਗਰ ਕੌਂਸਲ ਦੀ ਨਲਾਇਕੀ ਹੈ?
ਹਾਂ,
ਅਗਰ ਨਗਰ ਕੌਂਸਲ ਇਸ ਦੀ ਰੱਖ ਰਖਾਵ ਲਈ ਕੁਝ ਕਰੇ ਤਾਂ ਇੱਦਾਂ ਦਾ ਜਿਹੜੀ ਇਹ ਵਾਰਦਾਤ ਨਾ ਹੋਵੇ।
ਦੇਖੋ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਵੀ ਇਨਕੁਆਇਰੀ ਕਰੇ ਔਰ ਜ਼ਿੰਮੇਵਾਰੀ ਤੈਅ ਕਰੇ। ਜਿਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਉਸ ਦੇ ਹੀ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ।
ਤੁਹਾਡਾ
ਕੋਈ ਹੋਵੇ, ਸਾਡਾ ਕੋਈ ਕਿਸੇ ਨਾਲ ਨਿੱਜੀ ਨਹੀਂ ਵੈਰ ਹੈਗਾ।
ਤੁਹਾਡੇ ਇਸ ਧਰਨੇ ਦੇ ਵਿੱਚ ਹੋਰ ਲੋਕ ਆ ਰਹੇ ਆ ਤੁਹਾਡੇ ਨਾਲ ਮੌਜੂਦ ਬੈਠਣਗੇ?
ਹੋਰ?
ਬਿਲਕੁਲ ਬਿਲਕੁਲ ਆ ਰਹੇ ਆ ਲੋਕ, ਬਹੁਤ ਲੋਕ ਆਣਗੇ, ਚੱਕਰਵਰਤੀ ਜੀ ਆਣਗੇ, ਪੰਡਿਤ ਜੀ ਆਏ ਹੋਏ ਆ, ਹੁਣੀ ਮੰਦਰ ਗਏ ਆ, ਮੇਰੇ ਖਿਆਲ ਅੰਦਰ ਗਏ ਆ, ਨਰੇਸ਼ ਪੰਡਿਤ ਜੀ ਵੀ ਆਏ ਹੋਏ ਆ, ਤਰਲੋਕ ਚਾਵਲਾ ਜੀ ਵੀ।
ਕੌਣ ਆ ਰਹੇ ਜੀ? ਤੁਹਾਡੀ ਕਾਫੀ ਦੇਰ ਹੋ ਗਈ ਇੱਥੇ, ਕੋਈ ਪੁਲਿਸ ਪ੍ਰਸ਼ਾਸਨ ਦੇ ਅਫਸਰ ਨਾਲ ਗੱਲ ਹੋਈ ਹੈ ਤੁਹਾਡੀ ਇਸ ਸੰਬੰਧ?
ਕਿਸੇ ਨਾਲ ਕੋਈ ਗੱਲ ਨਹੀਂ ਕਰੀ, ਕਿਸੇ ਕਿਸੇ ਨੇ ਕੋਈ ਗੱਲ, ਕੋਈ ਵੀ ਨਹੀਂ, ਕੋਈ ਨਹੀਂ ਆਇਆ।
ਅਜੇ ਕੋਈ ਨਹੀਂ ਆਇਆ? ਕੋਈ ਨੇਤਾ ਕਿਸੇ ਨਾਲ ਗੱਲ ਹੋਈ ਹੋਵੇ?